Punjab Scheduled Caste Development and Finance Corporation ਦੇ ਨਵੇਂ ਨਿਯੁਕਤ ਕੀਤੇ ਗਏ ਡਾਇਰੈਕਟਰ ਰਵਿੰਦਰ ਹੰਸ ਦੇ ਹਾਥੀਗੇਟ ਵਿਖੇ ਨਗਰ ਨਿਗਮ ਆਟੋ ਵਰਕਸ਼ਾਪ ਪੁੱਜਣ ਤੇ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਮੁਲਾਜ਼ਮਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰਵਿੰਦਰ ਹੰਸ ਨੇ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਨੂੰ ਹਰ ਲੋੜੀਂਦੇ ਸਹਿਯੋਗ ਦਾ ਭਰੋਸਾ ਦਿੱਤਾ। ਸਨਮਾਨ ਸਮਾਗਮ ਦੌਰਾਨ ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਰਾਜ ਕਲਿਆਣ, ਦੀਪਕ ਸਬਰਵਾਲ ਅਤੇ ਦੀਪਕ ਮਲਿਕ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਆਸ਼ੂ ਨਾਹਰ ਜੀ ਦੀ ਇਹਨਾਂ ਦੀ ਟੀਮ ਦੇ ਵਿੱਚ ਪਹਿਲੀ ਮੇਰੀ ਜੁਆਇਨਿੰਗ ਤੋਂ ਬਾਅਦ ਪਹਿਲਾ ਸਨਮਾਨ ਸਮਾਰੋਹ ਦੀ ਜਿਹੜੀ ਮੇਰੀ ਵਿਜ਼ਿਟ ਹੈ, ਇਹ ਅੰਮ੍ਰਿਤਸਰ 'ਚ ਹੈ। ਤੋ ਇਹ ਮੇਰੇ ਸਾਥੀ ਹੈ, ਬੱਚੇ ਹੈ ਸਾਡੇ, ਲੰਮੇ ਦੇਰ ਤੋਂ ਅਸੀਂ ਕੰਮ ਕੀਤਾ ਔਰ ਜੋ ਵੀ ਸਾਡੇ ਸਫਾਈ ਕਰਮਚਾਰੀ, ਆਟੋ ਵਰਕਸ਼ਾਪ ਯੂਨੀਅਨ ਦੇ ਡਰਾਈਵਰਾਂ ਦੀਆਂ ਜੋ ਵੀ ਸਮੱਸਿਆ ਜਿਸ ਤਰ੍ਹਾਂ ਅੱਗੇ ਉਠਾਉਂਦੇ ਰਹੇ ਆ, ਹੁਣ ਵੀ ਉਠਾਵਾਂਗੇ। ਹੁਣ ਸਾਡੇ ਕੋਲ ਬਹੁਤ ਅੱਛਾ ਮੌਕਾ ਔਰ ਬਿਹਤਰ ਅੱਛੇ ਤਰੀਕੇ ਨਾਲ ਉਠਾ ਕੇ ਤੇ ਮਸਲੇ ਹੱਲ ਕਰਾਵਾਂਗੇ।
ਦੇਖੋ ਜੀ, ਅੱਜ ਅੰਮ੍ਰਿਤਸਰ ਨਗਰ ਨਿਗਮ ਦੀ ਆਟੋ ਵਰਕਸ਼ਾਪ ਦੀ ਪੂਰੀ ਯੂਨਿਟੀ ਵੱਲੋਂ, ਜਿਸ ਤਰ੍ਹਾਂ ਕਿ ਮੇਰੇ ਜਨਰਲ ਸੈਕਟਰੀ ਰਾਜ ਕਲਿਆਣ, ਵਾਈਸ ਪ੍ਰਧਾਨ ਜੁਗਲ ਕਿਸ਼ੋਰ ਲਾਲੀ ਜੀ, ਟਰੱਕ ਸੁਪਰਵਾਈਜ਼ਰ ਦੀਪਕ ਸਬਰਵਾਲ, ਦੀਪਕ ਮਲਕ ਜੀ ਔਰ ਸਮੁੱਚੀ ਟੀਮ ਅੰਮ੍ਰਿਤਸਰ ਨਗਰ ਨਿਗਮ ਦੀ ਕਾਰਪੋਰੇਸ਼ਨ ਦੀ ਜਿਹੜੀ ਟੀਮ ਆ ਸਾਡੀ ਆਟੋ ਵਰਕਸ਼ਾਪ ਦੀ, ਆ ਸਮੁੱਚੀ ਟੀਮ ਵੱਲੋਂ ਮਾਣਯੋਗ ਹੰਸ ਸਾਹਿਬ ਨੂੰ ਅੱਜ ਇਹਨਾਂ ਦਾ ਮਾਨ ਸਮਾਰੋਹ ਕਰਕੇ ਆਪਣੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਦੇ ਕੇ ਇਹਨਾਂ ਨੂੰ ਮਾਨ ਸਨਮਾਨ ਦਿੱ- ਦਿੱਤਾ ਗਿਆ ਹੈ।